ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਨੇ ਮਜੀਠ ਮੰਡੀ ਵਿਖੇ ਵਪਾਰੀਆਂ ਅਤੇ ਇਲਾਕਾ ਵਾਸੀਆਂ ਨਾਲ ਬੈਠਕ ਕੀਤੀ ਅਤੇ ਆਖਿਆ ਕਿ ਸ਼ਹਿਰ ਵਾਸੀਆਂ ਤੇ ਵਪਾਰੀਆਂ ਨੂੰ ਕਿਸੇ ਤਰ੍ਹਾਂ ਦੀ ਮੁਸ਼ਕਿਲ ਨਹੀਂ ਆਉਣ ਦਿੱਤੀ ਜਾਵੇਗੀ। ਇਸ ਮੀਟਿੰਗ ਵਿੱਚ ਵਪਾਰੀਆਂ ਵੱਲੋਂ ਸੁਰੱਖਿਆ ਅਤੇ ਟ੍ਰੈਫਿਕ ਵਰਗੇ ਮੁੱਦਿਆਂ ਨੂੰ ਕਮਿਸ਼ਨਰ ਸਰਦਾਰ ਭੁੱਲਰ ਦੇ ਸਾਹਮਣੇ ਲਿਆਂਦਾ ਗਿਆ। ਵਪਾਰੀਆਂ ਵੱਲੋਂ ਸਰਦਾਰ ਭੁੱਲਰ ਨੂੰ ਸਨਮਾਨਿਤ ਵੀ ਕੀਤਾ ਗਿਆ। ਇਸ ਮੌਕੇ ਏਡੀਸੀਪੀ ਮੈਡਮ ਅਮਨਦੀਪ ਕੌਰ, ਏਸੀਪੀ ਸੁਰਿੰਦਰ ਸਿੰਘ, ਪ੍ਰਧਾਨ ਅਨਿਲ ਮਹਿਰਾ ਸਮੇਤ ਵੱਡੀ ਗਿਣਤੀ ਵਿੱਚ ਵਪਾਰੀ ਮੌਜੂਦ ਸਨ।
ਅੱਜ ਇੱਥੇ ਮਜੀਠ ਮੰਡੀ ਦੇ ਵਿੱਚ ਜਿਹੜੀ ਸਾਡੀ ਬਹੁਤ ਹੀ ਸਤਿਕਾਰਯੋਗ ਡਰਾਈ ਫਰੂਟ ਐਸੋਸੀਏਸ਼ਨ ਦੇ ਨਾਲ ਇੱਥੇ ਮੀਟਿੰਗ ਹੋਈ ਪਬਲਿਕ ਦੀ। ਆਮ ਲੋਕਾਂ ਦੇ ਵੀ ਨੁਮਾਇੰਦੇ ਵਿੱਚ ਆਏ ਔਰ ਆਮ ਲੋਕਾਂ ਦੀਆਂ ਜਿਹੜੀਆਂ ਛੋਟੀ ਮੋਟੀ ਕੰਪਲੇਂਟ ਸੀ, ਉਹ ਵੀ ਕੀਤੀਆਂ। ਬਹੁਤ ਸੋਹਣੇ ਸੁਝਾਅ ਆਏ। ਮੇਨਲੀ ਸੁਝਾਅ ਜਿਹੜੇ ਸੀਗੇ, ਉਹ ਟ੍ਰੈਫਿਕ ਨਾਲ ਰਿਲੇਟਡ ਹੈ ਜਾਂ ਇਨਕਰੋਚਮੈਂਟ ਨਾਲ ਰਿਲੇਟਡ ਹੈ, ਉਹ ਅਸੀਂ ਕਾਰਪੋਰੇਸ਼ਨ ਨਾਲ ਟੇਕ ਅਪ ਕਰਕੇ ਕਰਵਾਵਾਂਗੇ। ਉਹ 'ਚ ਪੁਲਿਸ ਦਾ ਜਿਹੜਾ ਹਿੱਸਾ ਹੈ, ਸਾਡੇ ਏਡੀਸੀਪੀ ਟ੍ਰੈਫਿਕ ਮੈਡਮ ਨਾਲ ਹੋ ਕੇ ਲੋਕਲ ਏਸੀਪੀ ਸੁਰਿੰਦਰ ਜੀ ਔਰ ਸਾਰੇ ਕਰਨਗੇ। ਇਸ ਤੋਂ ਇਲਾਵਾ ਚਾਈਨਾ ਡੋਰ ਦੀ ਗੱਲ ਹੋਈ ਹੈ, ਉਹ ਉਹਦੇ ਫਾਰਵਰਡ ਬੈਕਵਰਡ ਲਿੰਕ ਦੇ ਪਿੱਛੇ ਕਾਫੀ ਰਿਕਵਰੀਜ਼ ਹੋਈਆਂ, ਸੋ ਉਹਨੂੰ ਹੋਰ ਵੀ ਅਸੀਂ ਜਿਹੜੀ ਕੈਂਪੇਨ ਹੈ ਉਹਦੇ ਅਗੇਂਸਟ ਉਹ ਹੋਰ ਤੇਜ਼ ਕਰਾਂਗੇ, ਸੋ that ਅਸੀਂ ਬਿਲਕੁਲ ਜੜ ਤੱਕ ਪਹੁੰਚ ਸਕੀਏ ਵੀ ਸਪਲਾਈ ਕਿੱਥੋਂ ਹੁੰਦੀ ਹੈ, ਜੋ ਇਹ ਮੇਨ ਡਿਮਾਂਡ ਸੀ। ਪੀਸੀਆਰ ਦੀ ਵਹੀਕਲ ਦੀ ਡਿਮਾਂਡ ਹੈ ਸੱਤ ਤੋਂ ਸੱਤ ਦੀ ਮਜੀਠ ਚੌਂਕ ਦੇ ਵਿੱਚ, ਉਹ ਡੈਫੀਨੇਟਲੀ ਮੈਂ ਆਰਡਰ ਕਰ ਦਿੱਤੇ, ਅੱਜ ਹੀ ਪੂਰੀ ਹੋ ਜਾਏਗੀ। ਕੁਝ ਲੋਕਾਂ ਦੇ ਕੋਈ ਬੈਰੀਕੇਡਸ ਬਾਰੇ ਸੀ ਗੁਰਦੁਆਰੇ ਸ਼ਹੀਦਾਂ ਦੇ ਕੋਲ ਜਾਂ ਹੋਰ, ਉਹ ਛੋਟੀ ਜਿਹੀ ਚੀਜ਼, ਉਹ ਮੈਡਮ ਇਸ ਤੋਂ ਬਾਅਦ ਜਾ ਕੇ ਉਹਨੂੰ ਆਪ ਉੱਥੇ ਮੌਕੇ ਤੇ ਦੇਖ ਕੇ ਰਿਜ਼ੋਲਵ ਕਰਾ ਦੇਣਗੇ, ਜੋ ਬੈਸਟ ਇਨ ਪਬਲਿਕ ਇੰਟਰਸਟ ਹੋਇਆ।
ਅੱਜ ਸਾਡੀ ਐਸੋਸੀਏਸ਼ਨ ਵੱਲੋਂ ਸੀਪੀ ਸਾਹਿਬ ਦਾ ਅਭਿਨੰਦਨ ਕੀਤਾ ਗਿਆ। ਉਹ ਆਏ ਸੀ ਸਾਡੇ ਕੋਲ ਸਾਡੀ ਮੁਸ਼ਕਲਾਤਾਂ ਸੁਣਨ ਵਾਸਤੇ। ਉਹਨਾਂ ਨੂੰ ਅਸੀਂ ਪ੍ਰੋਬਲਮਸ ਜਿਹੜੀਆਂ ਦੱਸੀਆਂ ਸੇਫਟੀ ਵਾਸਤੇ, ਉਹਨਾਂ ਨੇ ਉਸੇ ਟਾਈਮ ਤੇ ਉਹਨਾਂ ਮੁਸ਼ਕਲਾਤਾਂ ਨੂੰ ਦੂਰ ਕੀਤਾ।